ਵੀ ਭਗਵੰਤ ਮਾਨ ਇਸ ਟਾਈਮ ਜੋ ਕਰ ਰਿਹਾ, ਉਹ ਪੰਜਾਬ ਨੂੰ ਅੱਗ ਲਾਉਣਾ ਚਾਹੁੰਦਾ। ਉਹ ਕਿਵੇਂ ਲਾਉਣਾ ਚਾਹੁੰਦਾ ਵੀ ਇੱਥੇ ਕੋਈ ਸੋਹਣਾ ਸੁਨੱਖਾ, ਕੋਈ ਚੰਗਾ ਕਬੱਡੀ ਖਿਡਾਰੀ ਨਾ ਹੋਵੇ, ਜੇ ਹੋਵੇ ਤੇ ਉਹਦੇ ਗੋਲੀ ਵੱਜ ਜੇ। ਇੱਥੇ ਕੋਈ ਚੰਗਾ ਪੱਤਰਕਾਰ ਨਾ ਹੋਵੇ, ਜੇ ਹੋਵੇ ਤੇ ਉਹਦੇ ਤੇ ਪਰਚਾ ਕਰਕੇ ਉਹਨੂੰ ਜੇਲ੍ਹ ਹੀ ਸੁੱਟ ਦਿੱਤਾ ਜਾਵੇ। ਜਿਹੜਾ ਇਹ ਪਰਚਾ ਹੋਇਆ, ਇਹ ਬਹੁਤ ਹੀ ਹਾਸੋਹੀਣਾ ਤੇ ਨਿੰਦਣਯੋਗ ਪਰਚਾ ਹੈਗਾ। ਉਹ ਕਹਿੰਦਾ ਵੀ ਤੁਸੀਂ ਮੇਰੇ ਜਹਾਜ਼ ਵੱਲ ਦੇਖਿਆ ਕਿਉਂ? ਤੁਸੀਂ ਇਹਦੇ ਫਰ ਕਿਵੇਂ ਗਿਣ ਲਏ? ਤੁਸੀਂ ਇਹਦੇ ਟਾਇਰ ਕਿਵੇਂ ਗਿਣ ਲਏ? ਤੁਸੀਂ ਇਹਦਾ ਰੰਗ ਕਿਉਂ ਪੁੱਛ ਲਿਆ? ਤੁਸੀਂ ਐਂ ਕਾਹਤੋਂ ਪੁੱਛ ਲਿਆ ਵੀ ਇੱਧਰ ਕਾਹਤੋਂ ਤੁਰਿਆ ਫਿਰਦਾ? ਵੀ ਦੇਖੋ, ਭਗਵੰਤ ਮਾਨ ਆ ਜਿਹੜਾ ਇਸ ਟਾਈਮ ਬਿਲਕੁਲ ਬੌਖਲਾਹਟ 'ਚ ਹੈਗਾ। ਪਹਿਲਾਂ ਵੀ ਅਮਰਿੰਦਰ ਤੇ ਪਰਚੇ ਪਾਏ ਆ, ਯੂ ਟਰਨ ਮਾਰੇ। ਹੋਰ ਅਨੇਕਾਂ ਪੱਤਰਕਾਰਾਂ ਭਰਾਵਾਂ ਤੇ ਪਰਚੇ ਪਾਏ ਆ, ਯੂ ਟਰਨ ਮਾਰੇ, ਥੁੱਕ ਕੇ ਚੱਟਣਾ ਪਿਆ। ਵੀ ਭਰਾਵਾ, 6 ਮਹੀਨੇ ਰਹਿ ਗਏ ਆ ਭਗਵੰਤ ਮਾਨ, ਇਹਨਾਂ ਕੋਲੇ ਬੜੇ ਰਾਹ, ਵੱਡੇ ਜਹਾਜ਼ ਆ। ਜਿਹੜੇ ਜਹਾਜ਼ਾਂ ਦਾ ਰੌਲਾ ਪਾ ਕੇ ਤੁਹਾਨੂੰ ਦੱਸ ਰਿਹਾ ਵੀ ਜਹਾਜ਼ ਕਾਹਤੋਂ, ਉਹਦਾ ਪੁੱਛ ਲਿਆ ਵੀ ਇੱਧਰ ਨੂੰ ਕਾਹਤੋਂ ਗਿਆ, ਉਹਨਾਂ ਜਹਾਜ਼ਾਂ ਤੇ ਇਹਨਾਂ ਨੇ ਕੈਨੇਡਾ, ਅਮਰੀਕਾ, ਹੋਰ ਕਿਤੇ ਭੱਜ ਜਾਣਾ ਵਾ। ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੀ ਸਰਕਾਰ ਨੂੰ ਬੇਨਤੀਆਂ ਬੂਨਤੀਆਂ ਨਹੀਂ ਕਰਦੇ, ਬੇਨਤੀਆਂ ਤਾਂ ਬੜੀਆਂ ਕਰਕੇ ਦੇਖ ਲਏ। ਇਹ ਤਾਂ ਚੇਤਾਵਨੀ ਦਿੰਦੇ ਆ ਵੀ ਜੇ ਤੁਹਾਡੇ 'ਚ ਦਮ ਹੋਇਆ ਤੇ ਤੁਸੀਂ ਸਾਡੇ ਪੱਤਰਕਾਰ ਭਰਾਵਾਂ ਨੂੰ ਇੱਕ ਦਿਨ ਕਿਸੇ ਵੀ ਜੇਲ੍ਹ ਦੀ ਹਵਾ ਦਿਖਾ ਦਿਓ, ਅਸੀਂ ਮੰਨ ਜਾਂਗੇ ਵੀ ਅਸੀਂ ਸਰੈਂਡਰ ਕਰ ਦਿਆਂਗੇ ਵੀ ਅਸੀਂ ਬਾਈ ਹਾਰ। ਪੰਜਾਬ ਪੁਲਿਸ ਹੈਗੀ ਆ ਜਿਹੜੀ ਲੋਕਾਂ ਨੂੰ ਮਾਰਨ ਤੇ, ਜੇਲ੍ਹਾਂ 'ਚ ਸੁੱਟਣ ਤੇ, ਨਜਾਇਜ਼ ਝੂਠੇ ਪਰਚੇ ਕਰਨ ਤੇ ਹੋਈ ਆ, ਉਹਨਾਂ ਨੂੰ ਹੁਕਮ ਕਰਦਾ ਵੀ ਯਾਰ ਕੱਲ੍ਹ ਮੇਰਾ ਕਿਸੇ ਨੇ ਜਹਾਜ਼ ਦੇਖ ਲਿਆ ਵਾ ਤੇ ਤੁਸੀਂ ਜਾ ਕੇ ਨਾ ਲੁਧਿਆਣੇ ਪਰਚਾ ਦਰਜ ਕਰ ਦੇ ਭਗਵੰਤ ਮਾਨ ਦਾ ਜਹਾਜ਼ ਹੈ। ਭਗਵੰਤ ਮਾਨ ਕਿੱਥੋਂ ਲੈ ਕੇ ਆਇਆ? ਭਗਵੰਤ ਮਾਨ ਕਿੱਥੋਂ ਲੈ ਕੇ ਆਇਆ? ਲੋਕਾਂ ਦਾ ਜਹਾਜ਼ ਆ, ਲੋਕਾਂ ਦੇ ਪੈਸਿਆਂ ਦਾ ਜਹਾਜ਼ ਆ।
ਲੰਘੇ ਮਹੀਨੇ ਪੰਜਾਬ ਸਰਕਾਰ ਪੱਤਰਕਾਰਾਂ ਦੇ ਉੱਪਰ ਇੱਕ ਪਰਚਾ ਕਰਦੀ ਹੈ। 10 ਲੋਕਾਂ ਤੇ ਪਰਚਾ ਹੁੰਦਾ, ਜਿਨ੍ਹਾਂ ਦੇ ਵਿੱਚ ਮਿੰਟੂ ਗੁਰੂਸਰੀਆ, Maninderjeet Sidhu ਤੇ ਆਰਟੀਆਈ ਕਾਰਕੁਨ ਜਿਹੜੇ ਮਾਣਿਕ ਗੋਇਲ ਸ਼ਾਮਲ ਹੈ। ਸਰਕਾਰ ਪੱਤਰਕਾਰਾਂ ਦੀ ਆਵਾਜ਼ ਦਬਾਉਣਾ ਚਾਹੁੰਦੀ ਹੈ। ਕਿਉਂ ਦਬਾਉਣਾ ਚਾਹੁੰਦੀ ਹੈ? ਕਿਉਂ ਪੱਤਰਕਾਰਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੀ ਹੈ? ਕੀ ਕਾਰਨ ਹੈ ਕਿ ਉਸ ਨੀਤੀ ਨੂੰ ਸਰਕਾਰ ਨੇ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਜਿਹੜੀ ਮਨੀਸ਼ ਸਿਸੋਦੀਆ ਨੇ ਕਿਹਾ ਸੀ ਕਿ ਸਾਮ ਦਾਮ ਦੰਡ ਭੇਦ ਦੇ ਨਾਲ ਅਸੀਂ ਅਗਲੀ ਸਰਕਾਰ ਲੈ ਕੇ ਆਵਾਂਗੇ। ਅੱਜ ਸਾਡੇ ਨਾਲ ਅਕਾਲੀ ਦਲ ਵਾਰਿਸ ਪੰਜਾਬ ਦੇ ਹਲਕਾ ਜੈਤੋ ਤੋਂ ਅੰਗਰੇਜ਼ ਸਿੰਘ ਗੋਰਾ ਮੱਤਾ ਹੋਣਗੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਨੀਤੀਆਂ ਸਰਕਾਰ ਦੀਆਂ। ਸਰਕਾਰ ਨੂੰ ਕੀ ਡਰ ਪੈ ਗਿਆ, ਪੱਤਰਕਾਰਾਂ ਤੋਂ ਕੀ ਡਰ? ਪੱਤਰਕਾਰ ਤਾਂ ਲੋਕਾਂ ਦੀ ਆਵਾਜ਼ ਹੁੰਦੇ ਆ ਤੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਉਹ ਹਮੇਸ਼ਾ ਇਹ ਕਹਿੰਦੇ ਰਹੇ ਆ ਕਿ ਮੈਂ ਸਿਖਾਇਆ ਲੋਕਾਂ ਨੂੰ, ਮੈਂ ਹਮੇਸ਼ਾ ਦੱਸਦਾ ਕਿ ਲੀਡਰਾਂ ਨੂੰ ਸਵਾਲ ਕਰੋ। ਤੇ ਪੱਤਰਕਾਰ ਲੀਡਰਾਂ ਨੂੰ ਜਦੋਂ ਸਵਾਲ ਕਰਦੇ ਆ, ਇਸ ਲੀਡਰਾਂ ਨੂੰ ਜਦੋਂ ਇਹਨਾਂ ਦੀ ਸਰਕਾਰ ਨੂੰ ਸਵਾਲ ਕਰਦੇ ਆ ਤਾਂ ਉਹਨਾਂ ਤੇ ਪਰਚੇ ਦਰਜ ਕਰ ਦਿੱਤੇ ਜਾਂਦੇ ਆ। ਸਤਿ ਸ਼੍ਰੀ ਅਕਾਲ ਗੋਰੇ ਬਈ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਹੈ ਜੀ। ਜੀ
ਬਈ, ਪੱਤਰਕਾਰਾਂ ਦੇ ਆਵਾਜ਼ ਦਬਾਉਣਾ ਤੇ ਇਹਦਾ ਸਿੱਧਾ ਸਿੱਧਾ ਮਤਲਬ ਹੈ ਵੀ ਲੋਕਾਂ ਦੀ ਆਵਾਜ਼ ਦਬਾਉਣਾ। ਤੇ ਮਾਨ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਵੀ ਮੈਂ ਤਾਂ ਕਹਿਣਾ ਵੀ ਲੋਕੋ ਲੀਡਰਾਂ ਨੂੰ ਸਵਾਲ ਕਰੋ।
ਬਿਲਕੁਲ ਜੀ, ਬਿਲਕੁਲ। ਦੇਖੋ, ਜੋ ਭਗਵੰਤ ਮਾਨ ਹੈ ਉਹ ਬਹੁਤ ਵੱਡਾ ਉਹਦੇ ਕੋਲੇ ਅਹੁਦਾ ਹੈ, ਉਹ ਪੰਜਾਬ ਨੂੰ ਦੇਖ ਰਿਹਾ, ਉਹ ਚਲਾ ਰਿਹਾ। ਉਹਨੂੰ ਬਿਲਕੁਲ ਵੀ ਇਸ ਗੱਲ ਦੀ ਭਿਣਕ ਨਹੀਂ ਹੈ ਆਪ ਨੂੰ ਆਪ ਵੀ ਮੈਥੋਂ ਹੋ ਕੀ ਰਿਹਾ, ਮੈਂ ਕਰ ਕੀ ਰਿਹਾ। ਪੰਜਾਬ 'ਚ ਸਹੀ ਅੱਗ ਆ ਜਿਹੜੀ ਉਹ ਭਗਵੰਤ ਮਾਨ ਲਾਉਣਾ ਚਾਹੁੰਦਾ। ਉਹ ਭਗਵੰਤ ਮਾਨ ਕਿਉਂ ਲਾਉਣਾ ਚਾਹੁੰਦਾ, ਕਿਵੇਂ ਲਾਉਣਾ ਚਾਹੁੰਦਾ ਵੀ ਭਗਵੰਤ ਮਾਨ ਇਸ ਟਾਈਮ ਜੋ ਕਰ ਰਿਹਾ ਉਹ ਪੰਜਾਬ ਨੂੰ ਅੱਗ ਲਾਉਣਾ ਚਾਹੁੰਦਾ। ਉਹ ਕਿਵੇਂ ਲਾਉਣਾ ਚਾਹੁੰਦਾ ਵੀ ਇੱਥੇ ਕੋਈ ਸੋਹਣਾ ਸੁਨੱਖਾ ਕੋਈ ਚੰਗਾ ਕਬੱਡੀ ਖਿਡਾਰੀ ਨਾ ਹੋਵੇ, ਜੇ ਹੋਵੇ ਤੇ ਉਹਦੇ ਗੋਲੀ ਵੱਜ ਜੇ। ਇੱਥੇ ਕੋਈ ਚੰਗਾ ਪੱਤਰਕਾਰ ਨਾ ਹੋਵੇ, ਜੇ ਹੋਵੇ ਤੇ ਉਹਦੇ ਤੇ ਪਰਚਾ ਕਰਕੇ ਉਹਨੂੰ ਜੇਲ੍ਹ ਹੀ ਸੁੱਟ ਦਿੱਤਾ ਜਾਵੇ। ਇੱਥੇ ਕੋਈ ਬੁੱਧੀਜੀਵੀ ਨਾ ਹੋਵੇ, ਜੇ ਹੋਵੇ ਤੇ ਉਹਨੂੰ ਜੇਲ੍ਹ ਹੀ ਸੁੱਟ ਦਿੱਤਾ ਜਾਵੇ, ਉਹਨੂੰ ਮਰਵਾ ਦਿੱਤਾ ਜਾਵੇ। ਚਾਹੇ ਇੱਥੇ ਸੰਘਰਸ਼ੀਲ ਕੋਈ ਹੋਵੇ, ਜਿਵੇਂ ਮੁਕੇਸ਼ ਮਲੌਦ ਆ ਆਪਣਾ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਵਾਲਾ, ਉਹ ਅਨੇਕਾਂ ਮਜ਼ਦੂਰਾਂ ਕਿਸਾਨਾਂ ਦੀ ਗੱਲ ਕਰਦਾ, ਉਹਨੂੰ ਜੇਲ੍ਹ 'ਚ ਸੁੱਟਿਆ। ਇਸ ਨਵੇਂ ਸਾਲ ਨੇ ਇਸ 26 ਦੇ ਵਿੱਚ ਸਾਰੇ ਚੰਗੇ ਚੰਗੇ ਬੰਦੇ ਆ ਜਿਹੜੇ ਮਨਿੰਦਰ ਸਿੱਧੂ ਹੋਰੀ, ਗੁਰੂਸਰੀਆ ਪੱਤਰਕਾਰ ਭਰਾ, ਹੋਰ ਜਿੰਨੇ ਨਾਲ ਉਹਨਾਂ ਦੇ ਸਾਥੀ ਹੈਗੇ ਆ, ਜਿਹੜਾ ਇਹ ਪਰਚਾ ਹੋਇਆ ਇਹ ਬਹੁਤ ਹੀ ਹਾਸੋਹੀਣਾ ਤੇ ਨਿੰਦਣਯੋਗ ਪਰਚਾ ਹੈਗਾ। ਉਹ ਕਹਿੰਦਾ ਵੀ ਤੁਸੀਂ ਮੇਰੇ ਜਹਾਜ਼ ਵੱਲ ਦੇਖਿਆ ਕਿਉਂ, ਤੁਸੀਂ ਇਹਦੇ ਫਰ ਕਿਵੇਂ ਗਿਣ ਲਏ, ਤੁਸੀਂ ਇਹਦੇ ਟਾਇਰ ਕਿਵੇਂ ਗਿਣ ਲਏ, ਤੁਸੀਂ ਇਹਦਾ ਰੰਗ ਕਿਉਂ ਪੁੱਛ ਲਿਆ, ਤੁਸੀਂ ਐਂ ਕਾਹਤੋਂ ਪੁੱਛ ਲਿਆ ਵੀ ਇੱਧਰ ਕਾਹਤੋਂ ਤੁਰਿਆ ਫਿਰਦਾ। ਵੀ ਦੇਖੋ, ਭਗਵੰਤ ਮਾਨ ਆ ਜਿਹੜਾ ਇਸ ਟਾਈਮ ਬਿਲਕੁਲ ਬੌਖਲਾਹਟ 'ਚ ਹੈਗਾ, ਬਿਲਕੁਲ ਉਹਨੂੰ ਸਮਝ ਹੀ ਨਹੀਂ ਲੱਗਦੀ ਹੈਗੀ ਵੀ ਮੈਂ ਕਰਨਾ ਕੀ ਹੈਗਾ। ਉਹ ਜੋ ਦਿੱਲੀ ਵਾਲੇ ਕਹਿੰਦੇ ਉਹ ਕਰੀ ਜਾਂਦਾ। ਮੈਨੂੰ ਲੱਗਦਾ ਦਿੱਲੀ ਵਾਲੇ ਤਾਂ ਸ਼ਾਇਦ ਘੱਟ ਕਹਿੰਦੇ ਹੋਣੇ ਆ। ਉਹ ਰਾਤ ਨੂੰ ਉਹਨੂੰ ਸੁਪਨਾ ਹੀ ਵੱਡਾ ਆ ਜਾਂਦਾ। ਜਦੋਂ ਸੁਪਨਾ ਵੱਡਾ ਆ ਜਾਂਦਾ ਫਿਰ ਵੱਡੀ ਗੱਲ ਛੱਡਦਾ ਸਵੇਰੇ। ਫਿਰ ਉਹ ਆਪਣੇ ਇੱਥੇ ਜਿਹੜੇ ਉਹਦਾ ਲੌਂਗ ਲਾਣਾ ਪੰਜਾਬ ਪੁਲਿਸ ਹੈਗੀ ਆ, ਜਿਹੜੀ ਲੋਕਾਂ ਨੂੰ ਮਾਰਨ ਤੇ ਜੇਲ੍ਹਾਂ 'ਚ ਸੁੱਟਣ ਤੇ ਨਜਾਇਜ਼ ਝੂਠੇ ਪਰਚੇ ਕਰਨ ਤੇ ਹੋਈ ਆ, ਉਹਨਾਂ ਨੂੰ ਹੁਕਮ ਕਰਦਾ ਵੀ ਯਾਰ ਕੱਲ੍ਹ।
ਮੇਰਾ ਕਿਸੇ ਨੇ ਜਹਾਜ਼ ਦੇਖ ਲਿਆ ਵਾ ਤੇ ਤੁਸੀਂ ਜਾ ਕੇ ਨਾ ਲੁਧਿਆਣੇ ਪਰਚਾ ਦਰਜ ਕਰ ਦਿਓ। ਕੱਲ੍ਹ ਮੇਰੇ ਜਹਾਜ਼ ਦੇ ਕਿਸੇ ਨੇ ਜਿਹੜੇ ਆ ਫਰ ਗਿਣ ਲਏ ਹੈਗੇ ਆ, ਜਾਓ ਤੁਸੀਂ ਮੁਕਤਸਰ ਜਾ ਕੇ ਪਰਚਾ ਕਰ ਦਿਓ, ਜਾਓ ਤੁਸੀਂ ਫਲਾਣੇ ਥਾਂ ਪਰਚਾ ਕਰ ਦਿਓ। ਜਾਣੀ ਕਿ ਵੀ ਇਹ ਨਿੱਕੀਆਂ ਨਿੱਕੀਆਂ ਪਰਚੀਆਂ ਪੁਰਚੀਆਂ ਕਰ ਜਾਣੀਆਂ, ਐਵੇਂ ਉਹ ਆਪ ਦਾ ਆਪ ਮਜ਼ਾਕ ਬਣਾ ਰਿਹਾ। ਠੀਕ ਹੈ, ਫਿਰ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਇਹ ਦਾਅਵਾ ਕਰਦੇ ਹਾਂ ਵੀ ਤੁਸੀਂ ਹੱਥ ਲਾ ਕੇ ਦਿਖਾਇਓ ਉਹਨਾਂ ਨੂੰ। ਅਸੀਂ ਪਹਿਲਾਂ ਵੀ ਕਹਿੰਦੇ ਇੱਕ ਅਨੇਕਾਂ ਪੱਤਰਕਾਰਾਂ ਤੇ ਜਿੱਥੇ ਵੀ ਕੋਈ ਜ਼ਬਰ ਹੋਇਆ, ਅਸੀਂ ਸਟੇਜ ਤੋਂ ਕਿਹਾ ਸੀ ਖੁੱਲ੍ਹੇ ਟਾਈਮ, ਅਸੀਂ ਐ ਨਹੀਂ ਵੀ ਇਕੱਲਾ ਤੁਹਾਡੇ ਮੈਕ ਰਾਹੀਂ ਕਿਹਾ, ਅਸੀਂ ਔਨ ਰਿਕਾਰਡ ਸਟੇਜ ਰਾਹੀਂ ਕਹਿੰਦੇ ਆ, ਹਰੇਕ ਵਾਰੀ ਕਹਿੰਦੇ ਆ ਵੀ ਤੁਸੀਂ ਕਿਸੇ ਤੇ ਝੂਠਾ ਪਰਚਾ ਚਾਹੇ ਸਧਾਰਨ ਨੌਜਵਾਨ ਤੇ ਦੇ ਕੇ ਦੇਖ ਲਿਓ, ਤੇ ਚਾਹੇ ਤੁਸੀਂ ਕਿਸੇ ਬੁੱਧੀਜੀਵੀ ਤੇ ਦੇ ਕੇ ਦੇਖ ਲਿਓ, ਤੇ ਚਾਹੇ ਤੁਸੀਂ ਕਿਸੇ ਪੱਤਰਕਾਰ ਤੇ ਦੇ ਕੇ ਦੇਖ ਲਿਓ। ਇਸ ਪਰਚੇ ਦੇ ਅੰਦਰ ਕੱਖ ਵੀ ਨਹੀਂਗਾ, ਨਾ ਲੱਭਣਾ ਵਾ, ਨਾ ਹੈਗਾ ਵਾ। ਠੀਕ ਹੈ ਵੀ ਉਹਨਾਂ ਨੇ ਇਹ ਪਰਚਾ ਤਾਂ ਕਰਤਾ ਦਿੱਤਾ, ਹੁਣ ਯੱਬ ਨੂੰ ਤਾਂ ਉਹ ਫੜੇ ਗਏ ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਨੇ ਇਸ ਦਾ ਚਲਾਨ ਪੇਸ਼ ਕਰਨਾ ਕੱਲ੍ਹ ਨੂੰ, ਉਹ ਕਿਹੜੇ ਮੂੰਹ ਨਾਲ ਕਰਨਗੇ? ਤੇ ਮੈਂ ਜਿਹੜੇ ਡੀਐਸਪੀ ਐਸਐਸਪੀ ਦੀ ਇਹ ਨਿਗਰਾਨੀ ਹੇਠ ਹੋਇਆ, ਤੁਹਾਡੇ ਮਾਧਿਅਮ ਰਾਹੀਂ ਉਹਨੂੰ ਇੱਕ ਸਵਾਲ ਆ ਵੀ ਭਰਾਵਾ 6 ਮਹੀਨੇ ਰਹਿ ਗਏ ਆ ਭਗਵੰਤ ਮਾਨ ਦੇ, ਇਹਨਾਂ ਕੋਲੇ ਬੜੇ ਰਾਹ, ਵੱਡੇ ਜਹਾਜ਼ ਆ, ਜਿਹੜੇ ਜਹਾਜ਼ਾਂ ਦਾ ਰੌਲਾ ਪਾ ਕੇ ਤੁਹਾਨੂੰ ਦੱਸ ਰਿਹਾ ਵੀ ਜਹਾਜ਼ ਕਾਹਤੋਂ ਉਹਦਾ ਪੁੱਛ ਲਿਆ ਵੀ ਇੱਧਰ ਨੂੰ ਕਾਹਤੋਂ ਗਿਆ, ਉਹਨਾਂ ਜਹਾਜ਼ਾਂ ਤੇ ਇਹਨਾਂ ਨੇ ਕੈਨੇਡਾ, ਅਮਰੀਕਾ ਹੋਰ ਕਿਤੇ ਭੱਜ ਜਾਣਾ ਵਾ। ਤੁਸੀਂ ਭਗਵੰਤ ਮਾਨ ਤੋਂ ਵੱਧ ਪੜ੍ਹੇ ਲਿਖੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ, ਉਹਨਾਂ ਪੁਲਿਸ ਅਫਸਰਾਂ ਨੂੰ ਕਹਿਣਾ ਮੈਂ ਵੀ ਤੁਸੀਂ ਭਗਵੰਤ ਮਾਨ ਨਾਲੋਂ ਕੋਈ 2 ਗੁਣਾ ਵੱਧ ਹੋ ਸਕਦੇ ਹੋ, 1 ਗੁਣਾ ਵੱਧ ਹੋ ਸਕਦੇ ਹੋ ਤੁਸੀਂ। ਉਹ ਤਾਂ 12 ਕੀ ਪੜ੍ਹਿਆ, ਸ਼ਾਇਦ 12 ਕੀ ਪੜ੍ਹਿਆ। ਤੇ ਜੇ ਆਪਾਂ ਗੱਲ ਕਰੀਏ ਵੀ ਜਿਹੜਾ ਅਫਸਰ ਡੀਐਸਪੀ ਹੈ, ਐਸਪੀ ਹੈ, ਐਸਪੀਐਚ ਹੈ, ਐਸਪੀਡੀ ਹੈ, ਐਸਐਸਪੀ ਹੈ, ਗਾ ਡੀਜੀਪੀ ਆ, ਆਈਜੀ ਹੈ, ਕਿੰਨੇ ਰੈਂਕ ਆ, ਵੀ ਉਹ ਬਹੁਤ ਉਹਨਾਂ ਦੀਆਂ ਪੜ੍ਹਾਈਆਂ ਕੀਤੀਆਂ ਹੋਣਗੀਆਂ। ਤੇ ਕਿਹੜੇ ਉਹਨਾਂ ਨੂੰ ਐਸੇ ਵਕੀਲ ਨੇ ਰਾਏ ਦੇਤੀ, ਜਿਵੇਂ ਸਰਕਾਰੀ ਵਕੀਲ ਦੀ ਇਹਨਾਂ ਨੇ ਰਾਏ ਲੈਣੀ ਹੁੰਦੀ ਵੀ ਆਹ ਪਰਚਾ ਬਣੂ ਕਿਵੇਂ, ਇਹਦੀ ਸਟੋਰੀ ਨੇਪਰੇ ਚੜੂ ਕਿਵੇਂ, ਇਹਦਾ ਚਲਾਨ ਸਿਰੇ ਲੱਗੂ ਕਿਵੇਂ। ਤੇ ਮੈਂ ਧੰਨਵਾਦ ਕਰਦਾ ਉਸ ਵਕੀਲ ਦਾ, ਤੇ ਧੰਨਵਾਦ ਕਰਦਾ ਉਸ FIR ਨੂੰ ਲਾਂਚ ਕਰਨ ਵਾਲੇ ਦਾ, ਉਸ SHO ਦਾ ਜਿਹਨੇ ਕੱਲ੍ਹ ਨੂੰ ਚਲਾਨ ਪੇਸ਼ ਕਰਨਾ ਇਹਦਾ, ਜਦੋਂ ਵੀ ਚਲਾਨ ਪੇਸ਼ ਕਰਨ ਦੀ ਵਾਰੀ ਆਈ। ਪਰ ਇਹ ਚਲਾਨ ਪੇਸ਼ ਕਰਨ ਤੋਂ ਪਹਿਲਾਂ ਜਿਹੜਾ ਪਰਚਾ ਉਹ ਐਂ ਉੱਡਣਾ, ਖੜਨਾ ਹਾਂਜੀ, ਯੂ ਟਰਨ ਦੇਖੋ, ਪਹਿਲਾਂ ਵੀ ਅਮਰਿੰਦਰ ਤੇ ਪਰਚੇ ਪਾਏ ਆ, ਯੂ ਟਰਨ ਮਾਰੇ, ਹੋਰ ਅਨੇਕਾਂ ਪੱਤਰਕਾਰਾਂ ਭਰਾਵਾਂ ਤੇ ਪਰਚੇ ਪਾਏ ਆ, ਯੂ ਟਰਨ ਮਾਰੇ, ਥੁੱਕ ਕੇ ਚੱਟਣਾ ਪਿਆ।
ਯੂ ਟਰਨ ਮਾਰਨਗੇ। ਯੂ ਟਰਨ ਮਾਰਨਗੇ ਫਿਰ।
ਪੰਜਾਬ 'ਚ ਕਿੰਨੀਆਂ ਘਟਨਾਵਾਂ, ਮੈਂ ਘਟਨਾਵਾਂ ਪਿਛਲੀਆਂ ਗਿਣਾ ਦੀਆਂ ਵੀ ਨਵੇਂ ਸਾਲ 'ਚ ਇੰਨੀ ਦਿਨੀ ਮੈਂ ਜੇਲ੍ਹ 'ਚ ਸੀ ਪਿਛਲੇ ਦਿਨੀ 30 ਤਰੀਕ ਦੀ ਸਵੇਰੇ 11 ਵਜੇ ਮੈਨੂੰ ਜੈਤੋ ਦੀ ਪੁਲਿਸ ਨੇ, ਬੁੱਚੜ ਨੇ, ਅਮਰਿੰਦਰ ਗਿੱਲ CI ਤੇ ਐਸਐਸਪੀ ਮੌਜੂਦਾ ਜਿਹੜੀ ਪ੍ਰਿਗਿਆ ਜੈਨ ਹੈ, ਉਹਦੇ ਕਹਿਣ ਤੇ ਸਿਆਸੀ ਸ਼ਹਿ ਤੇ ਅਣਮਨੁੱਖੀ ਤਸ਼ੱਦਦ ਹੋਇਆ, ਸਾਰੀ ਦੁਨੀਆ ਨੇ ਦੇਖਿਆ। ਪਰ ਬਾਈ ਮੈਂ ਹਾਰ ਗਿਆ, ਬਾਈ ਮੈਂ ਦੱਬ ਗਿਆ ਨਹੀਂ ਬਾਈ, ਮੈਂ ਤਾਂ ਉਹਨਾਂ ਨੂੰ ਲੜ ਕਰਕੇ ਕਹਿਣਾ ਵੀ ਤੁਸੀਂ ਕਾਇਮ ਰਹੋ, ਜਿਉਂਦੇ ਹਾਂ ਅਸੀਂ, ਦੇਖਾਂਗੇ ਦੋ ਹੱਥ। ਇਸੇ ਤਰ੍ਹਾਂ ਹੀ ਚੰਦ ਭਾਣ 5 ਤਰੀਕ ਨੂੰ ਘਟਨਾ ਹੋਈ, ਜਿਹੜੀ ਆਉਣ ਵਾਲੀ 5 ਆ, ਹੁਣ ਘਟਨਾ ਹੋਈ, ਥੁੱਕ ਕੇ ਚੱਟਿਆ ਇੱਥੋਂ ਦੇ ਐਸਐਸਪੀ ਨੇ, ਚੱਟਿਆ ਬਾਈ। ਇਸ ਕਰਕੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੀ ਸਰਕਾਰ ਨੂੰ ਬੇਨਤੀਆਂ ਬੁੰਦੀਆਂ ਨਹੀਂ ਕਰਦੇ, ਬੇਨਤੀਆਂ ਤਾਂ ਬੜੀਆਂ ਕਰਕੇ ਦੇਖ ਲਈਆਂ, ਇਹ ਤਾਂ ਚੇਤਾਵਨੀ ਦਿੰਦੇ ਆ ਵੀ ਜੇ ਤੁਹਾਡੇ 'ਚ ਦਮ ਹੋਇਆ ਤੇ ਤੁਸੀਂ ਸਾਡੇ ਪੱਤਰਕਾਰ ਭਰਾਵਾਂ ਨੂੰ ਇੱਕ ਦਿਨ ਕਿਸੇ ਵੀ ਜੇਲ੍ਹ ਦੀ ਹਵਾ ਦਿਖਾ ਦਿਓ, ਅਸੀਂ ਮੰਨ ਜਾਂਗੇ ਵੀ ਅਸੀਂ ਸਰੈਂਡਰ ਕਰ ਦਿਆਂਗੇ ਵੀ ਅਸੀਂ ਬਾਈ ਹਾਰ ਗਏ ਹਾਂ।
ਜਿਹੜਾ ਹੈਲੀਕਾਪਟਰ ਹੈ ਉਹ ਸਰਕਾਰ ਦਾ ਤੇ ਲੋਕਾਂ ਦਾ ਹੈ, ਉਹ ਹੈਲੀਕਾਪਟਰ ਲੋਕਾਂ ਦਾ, ਮੁੱਖ ਮੰਤਰੀ ਲੋਕਾਂ ਦਾ। ਮੁੱਖ ਮੰਤਰੀ ਜੇਕਰ ਇੱਥੇ ਮੌਜੂਦ ਨਹੀਂ ਤੇ ਉਹਨੂੰ ਕੋਈ ਹੋਰ ਭਜਾਈ ਫਿਰੂਗਾ ਤੇ ਉਹਦੇ ਤੇ ਜੇ ਲੋਕ ਸਵਾਲ ਕਰ ਦੇਣਗੇ ਤਾਂ ਫਿਰ ਇਸ ਲੋਕਾਂ ਦੇ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਵੀ ਮੈਂ ਤਾਂ ਸਵਾਲ ਕਰਨੇ ਸਿਖਾਉਣਾ ਹੈ, ਮੈਨੂੰ ਤਾਂ ਲੀਡਰ ਉੱਥੇ ਪਾਰਲੀਮੈਂਟ 'ਚ ਕਹਿੰਦੇ ਹੁੰਦੇ ਸੀ ਆਹ ਕੀ ਤੂੰ ਪੁੱਠਾ ਕੰਮ ਕਰਾਤਾ, ਉਹਨੂੰ ਇੰਨੀ ਕਿਉਂ ਕੀ ਕਹਿੰਦੇ ਵੀ ਅੱਚ ਵੀ ਹੋ ਗਈ, ਉਹਨੂੰ ਇੰਨਾ ਕਿਉਂ ਡਰ ਪੈ ਗਿਆ ਵੀ ਮੇਰੇ ਤਾਂ ਹੈਲੀਕਾਪਟਰ ਦਾ ਸਵਾਲ ਪੁੱਛ ਲਿਆ?
ਦੇਖੋ, ਦੋ ਤਰ੍ਹਾਂ ਦੀ ਖੁਰਕ ਹੁੰਦੀ ਹੈ ਬੰਦੇ ਦੇ, ਇੱਕ ਤਾਂ ਮੂਰਖ ਬਣ ਜਾਣਾ, ਇੱਕ ਜਾਂ ਬਣਾਉਣ ਲੱਗ ਜਾਣਾ। ਭਗਵੰਤ ਮਾਨ ਲੋਕਾਂ ਨੂੰ ਮੂਰਖ ਬਣਾਉਣ ਤੇ ਲੱਗਿਆ ਹੋਇਆ, ਜਿਵੇਂ ਪਹਿਲਾਂ ਡਰਾਮੇ ਕਰਤੇ, ਫਿਰ ਉਹ ਸੱਤਾ 'ਚ ਆਇਆ, ਫਿਰ ਇਸ ਤਰੀਕੇ ਦੀਆਂ ਕਹਾਣੀਆਂ। ਜਿਹੜਾ ਕਹਿੰਦਾ ਸੀ ਸੱਥਾਂ 'ਚੋਂ ਸਰਕਾਰ ਚੱਲੂ, ਜਿਹੜਾ ਕਹਿੰਦਾ ਸੀਗਾ ਵੀ ਆਹ ਕੋਈ ਵੀ ਵੀਆਈਪੀ ਸਹੂਲਤਾਂ ਨਹੀਂ ਹੋਣਗੀਆਂ, ਆਹ ਫਲਾਨਾ, ਸਾਰਾ ਕਲਚਰ ਉਦੋਂ ਟੇਢਾ ਹੋ ਗਿਆ ਨਾ, ਸਾਰਾ ਕੁਝ ਉਲਟ ਹੋ ਗਿਆ। ਹੁਣ ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਲੋਕਾਂ ਨੂੰ ਵੀ ਉਹ ਕਹਿੰਦਾ ਸੀਗਾ ਵੀ ਤੁਸੀਂ ਸਵਾਲ ਕਰਿਆ ਕਰੋ, ਹੁਣ ਆਪੇ ਤਾਂ ਸਿਖਾਤਾ, ਆਪ ਹੀ ਤਾਂ ਕਿਹਾ ਸੀਗਾ ਭਗਵੰਤ ਮਾਨ ਨੇ ਵੀ ਤੁਸੀਂ ਸਵਾਲ ਕਰਿਆ ਕਰੋ, ਸਵਾਲ ਦਾ ਜਿਹੜਾ ਜਵਾਬ ਹੈ ਉਹ ਮੰਗਿਆ ਕਰੋ। ਹੁਣ ਜਦੋਂ ਕੋਈ ਸਵਾਲ ਦਾ ਜਵਾਬ ਮੰਗਦਾ, ਇਹ ਤਾਂ ਕੋਈ ਸਵਾਲ ਕੋਈ ਐਡਾ ਹੈ ਹੀ ਨਹੀਂ, ਇਹ ਤਾਂ ਗੱਲ ਹੀ ਹੈ ਨਹੀਂ ਨਾ ਕਿ ਭਗਵੰਤ ਮਾਨ ਦਾ ਲੋਕ ਉਹ ਸੋਸ਼ਲ ਮੀਡੀਆ ਰਾਹੀਂ ਜਾਂ ਹੋਰ ਕਹੀ ਜਾਂਦੇ ਵੀ ਭਗਵੰਤ ਮਾਨ ਦਾ ਜਹਾਜ਼ ਹੈ। ਭਗਵੰਤ ਮਾਨ ਕਿੱਥੋਂ ਲੈ ਕੇ ਆਇਆ? ਭਗਵੰਤ ਮਾਨ ਕਿੱਥੋਂ ਲੈ ਕੇ ਆਇਆ? ਲੋਕਾਂ ਦਾ ਜਹਾਜ਼ ਆ, ਲੋਕਾਂ ਦੇ ਪੈਸਿਆਂ ਦਾ ਜਹਾਜ਼ ਆ, ਪੰਜਾਬ ਸਰਕਾਰ ਦਾ ਜਹਾਜ਼ ਆ। ਤੇ ਸਰਕਾਰ ਪੰਜਾਬ 'ਚ ਭਗਵੰਤ ਮਾਨ ਦੀ। ਭਗਵੰਤ ਮਾਨ ਤਾਂ ਇੱਕ 5 ਸਾਲਾਂ ਵਾਸਤੇ ਉਸ ਪੰਜਾਬ ਦਾ ਮਸੀਹਾ, ਉਸ ਦਾ ਜ਼ਿੰਮੇਵਾਰ ਹੈ। ਉਹ ਤਾਂ ਲੈ ਜਾਣਾ ਵਾ, ਤੇ ਜਹਾਜ਼ ਤਾਂ ਫਿਰ ਹੁਣ ਗਾਂਹ ਵਾਲਾ ਕੋਈ ਹੋਰ ਚਲਾਉਣ ਲੱਗ ਜੂ, ਉਹਦਾ ਕਿਵੇਂ ਹੋ ਗਿਆ ਨਿੱਜੀ? ਜਹਾਜ਼ ਦਾ ਸਵਾਲ ਤਾਂ ਕੋਈ ਮਸਲੇ ਦਾ ਹੱਲ ਹੀ ਨਹੀਂ ਸੀਗਾ ਵੀ ਇਹ ਪਰਚਾ ਬਣ ਜਾਂਦਾ, ਵੀ ਇਹ ਜਾਣ ਬੁੱਝ ਕੇ ਇੱਕ ਨਾ ਵੀ ਇੱਕ ਤਾਕਤਵਰ ਬੰਦਿਆਂ ਨੂੰ ਦਬਾਉਣਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਜਿਹੜੇ ਕੋਈ ਸੋਹਣੇ ਸੁਨੱਖੇ ਇੱਥੇ ਕੰਮ ਕਰਦੇ ਆ ਲੋਕ, ਸਮਾਜ ਸੁਧਾਰ ਵਾਸਤੇ ਕੰਮ ਕਰਦੇ ਆ, ਸੱਚ ਵਾਸਤੇ ਕੰਮ ਕਰਦੇ ਆ, ਉਹਨਾਂ ਨੂੰ ਪਰਚਾ ਰਾਹੀਂ ਦਬਾਉਣਾ, ਗੋਲੀਆਂ ਮਰਵਾਉਣੀਆਂ, ਉਹਨਾਂ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਤਸ਼ੱਦਦ ਕਰਾਉਣਾ, ਜੇਲ੍ਹਾਂ 'ਚ ਸੁੱਟ ਦੇਣਾ, ਇਹ ਕਰਨਾ, ਉਹ ਕਰਨਾ, ਇਹ ਭਗਵੰਤ ਮਾਨ ਦੀ ਫਿਤਰਤ ਹੋ ਗਈ ਸਰਕਾਰ ਦੀ।
ਨਹੀਂ, ਪੰਜਾਬ ਦੇ ਅੱਜ ਤੱਕ ਦਾ ਇਤਿਹਾਸ ਰਿਹਾ ਵੀ ਪੰਜਾਬ ਅੱਜ ਤੱਕ ਦਬਿਆ ਨਹੀਂ। ਇਸ ਤਰੀਕੇ ਨਾਲ ਡਰਾ ਕੇ, ਧਮਕਾ ਕੇ, ਪਰਚਿਆਂ ਦੀ ਰਾਜਨੀਤੀ ਕਰਕੇ ਪੰਜਾਬ ਦਬ ਜੂਗਾ ਜਾਂ ਪੰਜਾਬ ਦੇ ਲੋਕ ਦਬ ਜਾਣਗੇ, ਜਾਂ ਪੰਜਾਬ ਦੇ ਲੋਕਾਂ ਨੂੰ ਦਿਖ ਨਹੀਂ ਰਿਹਾ ਵੀ ਪੰਜਾਬ ਦੇ ਲੋਕਾਂ ਨੂੰ ਵੀ ਇਹ ਡਰਾ ਡਰਾ ਕੇ ਦੁਬਾਰਾ ਸਰਕਾਰ ਲੈ ਆਉਣਗੇ?
ਦੇਖੋ, ਮੈਂ ਇੱਕ ਲੋਕਾਂ ਨੂੰ ਬੇਨਤੀ ਕਰਦਾ, ਜ਼ੁਲਮ ਸਹਿਣਾ ਵੀ ਪਾਪ ਆ ਤੇ ਕਰਨਾ ਵੀ ਪਾਪ ਹੈ। ਇਹ ਦੋਵੇਂ ਚੀਜ਼ਾਂ ਹੀ ਮਾੜੀਆਂ। ਸਰਕਾਰ ਨੂੰ ਐਂ ਲੱਗਦਾ, ਇਹਦੇ ਐਮਐਲਏ ਨੂੰ ਐਂ ਲੱਗਦਾ ਵੀ ਅਸੀਂ ਨਾ ਪਿੰਡਾਂ 'ਚ ਆ ਜਿਹੜੇ ਕੁਛ ਕੁ ਬੰਦੇ ਪੇਡ ਕਰਕੇ ਜਾਂ ਕੁਛ ਚੌਧਰੀ ਮੂਹਰੇ ਲਾ ਕੇ ਪਿੰਡਾਂ 'ਚ ਦਹਿਸ਼ਤ ਫੈਲਾ ਲਾਂਗੇ ਜਾਂ ਜੁਰਤ ਰੱਖ ਲਾਂਗੇ। ਡੰਡੇ ਦੇ ਜ਼ੋਰ ਤੇ ਨਾ ਕਦੇ ਇੱਥੇ ਬਾਬਰ ਵਰਗੇ ਚੱਲ ਗਏ ਆ, ਮੱਸੇ ਰੰਗੜ ਵਰਗੇ ਚੱਲ ਗਏ ਆ, ਇੱਥੇ ਬੜੇ ਵੱਡੇ ਆਏ ਤੇ ਵੱਡੇ ਵੱਡੇ ਗਏ। ਭਗਵੰਤ ਮਾਨ ਤਾਂ ਕਿਸੇ ਵਾਗ ਦੀ ਮੂਲੀ ਨਹੀਂ, ਕੱਖ ਵੀ ਨਹੀਂ। ਇਹਨੇ ਸੇਰ ਚੋਂ ਪੂਣੀ ਨਹੀਂ ਕੱਤੀ। ਜਿੱਡੇ ਵੱਡੇ ਪੱਧਰ ਤੇ ਭਗਵੰਤ ਮਾਨ ਨੇ ਆਪਦਾ ਜਿਹੜਾ ਚਿਹਰਾ ਉਹ ਬਦਨਾਮ ਕਰ ਲਿਆ, ਉਹ ਕਿਸੇ ਤੋਂ ਲੁਕਿਆ ਛਿਪਿਆ। ਹਰ ਗੱਲ ਤੇ ਝੂਠ ਬੋਲੀ ਜਾਣਾ, ਹਰ ਗੱਲ ਤੇ ਲੋਕਾਂ ਨੂੰ ਡਰਾਈ ਜਾਣਾ, ਹਰ ਗੱਲ ਤੇ ਪਰਚਾ ਕਰ ਦੇਣਾ, ਮਤਲਬ ਇਹ ਬਹੁਤ ਇੱਕ ਨਿੰਦਣਯੋਗ ਘਟਨਾ ਹੈਗੀ ਆ। ਇਹ ਜਿਹੜਾ ਤੁਸੀਂ ਸਵਾਲ ਕੀਤਾ ਜੇ ਬਿਲਕੁਲ ਠੀਕ ਹੈਗਾ। ਇਹਨਾਂ ਨੇ ਨਾ ਸਾਢੇ ਕੁ ਤਿੰਨ ਸਾਲਾਂ 'ਚ ਬੜੀ ਅੱਤ ਚੱਕੀ, 4 ਸਾਲ ਹੋ ਗਏ ਹੁਣ ਤਾਂ। ਇਹਨਾਂ ਨੇ ਉਹ ਕੀਤਾ ਜਿਹੜਾ ਨਹੀਂ ਕਰਨਾ ਸੀ, ਸਾਰਾ ਕੁਝ ਕਰਕੇ ਦੇਖ ਲਿਆ। ਜਿਵੇਂ ਹੁਣ ਮੈਂ ਆਪਣੇ ਵਾਲੀ ਗੱਲ ਵੀ ਦੱਸ ਕੇ ਦੇਖ ਲਈ ਤੁਹਾਨੂੰ, ਅਨੇਕਾਂ ਘਟਨਾਵਾਂ ਦੱਸ ਕੇ ਦੇਖ ਲਈਆਂ, ਹੋਰ ਬਹੁਤ ਸਾਰੀਆਂ ਤੁਸੀਂ ਦੇਖ ਲਓ ਵੀ ਜਿੱਥੇ ਜਿੱਥੇ ਕੋਈ ਹਾਲਾਤ ਇਦਾਂ ਦੇ ਇਹਨਾਂ ਨੇ ਪੈਦਾ ਕੀਤੇ ਆ, ਉਹ ਉਬਾਲਾ ਉੱਠਿਆ। ਇਸੇ ਤਰ੍ਹਾਂ ਹੀ ਜਿਹੜਾ 4 ਤਰੀਕ ਦਾ ਜਿਹੜਾ ਸੱਦਾ ਹੈਗਾ ਚੰਡੀਗੜ੍ਹ 17 ਸੈਕਟਰ ਦਾ, ਮੈਂ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ, ਰਾਜਸਥਾਨ ਦੇ ਲੋਕਾਂ ਨੂੰ, ਆਲ ਇੰਡੀਆ ਤੇ ਦੇਸ਼ ਵਿਦੇਸ਼ ਵਸਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਆਓ ਭਰਾਵੋ, ਆਪਾਂ ਇਕੱਠੇ ਹੋਈਏ। ਜੇਕਰ ਚੰਗੇ ਪੱਤਰਕਾਰ, ਸੋਹਣੇ ਸੁਨੱਖੇ ਪੱਤਰਕਾਰ, ਚੰਗੇ ਪੱਤਰਕਾਰ ਤੇ ਇਸ ਤਰ੍ਹਾਂ ਕੋਈ ਇਹ ਕਾਰਵਾਈ ਪਾਉਂਦੇ ਆ ਜਾਂ ਕਿਸੇ ਤਰੀਕੇ ਦੀ ਵਧੀਕੀ ਕਰਦੇ ਆ, ਤੇ ਐ ਮੰਨ ਲਓ ਵੀ ਪੰਜਾਬ ਦਾ ਬੇੜਾ ਗਰਕ। ਇਹਨਾਂ ਨੇ ਤਾਂ ਕੀਤਾ ਹੀ ਕੀਤਾ, ਪਹਿਲਾਂ ਅਕਾਲੀਆਂ ਨੇ ਕੀਤਾ, ਫਿਰ ਕਾਂਗਰਸੀਆਂ ਨੇ ਕੀਤਾ, ਇਹਨਾਂ ਨੇ ਕੀਤਾ ਹੀ ਕੀਤਾ। ਤੇ ਜੇ ਪ੍ਰੈਸ ਦੀ ਆਜ਼ਾਦੀ ਆ, ਜਿਹੜੇ ਸੱਚ ਦਿਖਾਉਂਦੇ ਆ, ਜਿਨ੍ਹਾਂ ਨੇ ਸੀਸਾ ਦਿਖਾਉਣਾ ਲੋਕਾਂ ਨੂੰ, ਜਿਨ੍ਹਾਂ ਨੇ ਇਹ ਗੱਲ ਦੱਸਣੀ ਆ ਵੀ ਆਹ ਇੱਥੇ ਧੱਕਾ ਹੋ ਗਿਆ, ਇੱਥੇ ਰੇਪ ਹੋ ਗਿਆ, ਇੱਥੇ ਕਤਲ ਹੋ ਗਿਆ, ਸਰਕਾਰ ਨੇ ਇੱਥੇ ਆਹ ਕਰਤਾ, ਇੱਥੇ ਐਂ ਕਰਤਾ, ਉਹ ਸਾਰਾ ਕੁਝ ਸ਼ੀਸ਼ਾ ਇੱਕ ਸੋਸ਼ਲ ਮੀਡੀਆ ਰਾਹੀਂ ਚੱਲਦਾ।
ਚਾਹੇ ਕੋਈ ਯੂਟਿਊਬਰ ਹੈਗਾ, ਚਾਹੇ ਕੋਈ ਛੋਟਾ ਚੈਨਲ ਹੈ, ਚਾਹੇ ਕੋਈ ਵੱਡਾ ਚੈਨਲ ਹੈ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਦਬੋ ਨਾ, ਤੁਸੀਂ ਮੈਦਾਨ 'ਚ ਆਓ, ਤੁਸੀਂ ਕੰਮ ਕਰੋ, ਤੁਸੀਂ ਆਪਣਾ ਸੱਚ ਦਿਖਾਓ ਤੇ ਜਿਹੜਾ ਕੋਈ ਤੁਹਾਡੇ ਤੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਪਾਊਗਾ ਤੇ ਦੇਖਾਂਗੇ ਦੋ ਹੱਥ। ਨਾਲ ਹੀ ਅਸੀਂ ਦੱਸਣਾ ਚਾਹੁੰਦੇ ਹਾਂ ਫਿਰ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ, ਆਓ ਆਪਾਂ 17 ਸੈਕਟਰ 4 ਤਰੀਕ ਨੂੰ ਚੰਡੀਗੜ੍ਹ ਵਿਖੇ ਪੱਤਰਕਾਰਾਂ ਦੇ ਹੱਕ 'ਚ ਹਾਅ ਦਾ ਜਿਹੜਾ ਆਪਾਂ ਹਾਅ ਦਾ ਨਾਅਰਾ ਮਾਰੀਏ, ਇਕੱਠੇ ਹੋਈਏ। ਜੇ ਪੱਤਰਕਾਰ ਭਰਾ ਨਾ ਰਹੇ ਤੇ ਆਪਣੇ ਪੱਲੇ ਕੱਖ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।